ਅਮਰਿਤ ਜੀ, ਕੀ ਕਹਿਣਾ ਚਾਹੋਗੇ? ਬਹੁਤ ਜਿਹੜੀ ਸੋਹਣੀ ਜਿੰਮ ਹੈ ਨਾ ਪਿੰਡ ਨੂੰ ਮਿਲੀ ਹੈ, ਤਾਂ ਕਾਫੀ ਪੈਸੇ ਲੱਗੇ ਨੇ। ਨੌਜਵਾਨ ਆਪਣਾ ਅਮਰੀਕ ਸਿੰਘ ਜਿਹੜਾ ਕੋਚ ਹੈਗਾ, ਉਹਦੀ ਮਿਹਨਤ ਰੰਗ ਲਿਆਈ ਹੈ। ਤਾਂ ਹੁਣ ਤੱਕ ਜਿਹੜੇ ਗਰਾਊਂਡ ਨਾਲ ਕਿੰਨੇ ਕੁ ਬੱਚੇ ਜੁੜੇ ਨੇ?
ਗਰਾਊਂਡ 'ਚ ਇੱਥੇ ਜੀ ਮੰਨ ਸ਼ਾਮ ਦੇ ਟਾਈਮ ਬੱਚੇ ਬਹੁਤ ਆਉਂਦੇ ਆ। ਇਹ ਜਿਹੜਾ ਸਿਹਰਾ ਜਾਂਦਾ ਜਿਆਦਾ ਅਮਰੀਕ ਬਾਈ ਆ ਕੋਚ ਸਾਡਾ, ਇਹ ਆਪ ਮਨ ਇਹਦੀ ਭਰਤੀ ਹੋਣ ਦੀ ਤਮੰਨਾ ਸੀ। ਚਲੋ ਕਿਸੇ ਕਾਰਨ ਹਨਾ ਨਹੀਂ ਭਰਤੀ ਹੋ ਪਾਇਆ, ਪਰ ਇਹਨੇ ਜਿਹੜਾ ਮਨ ਆਪਦੇ ਜਜ਼ਬਾ ਪਾਲਿਆ ਸੀ ਮਨ ਦੇ ਵਿੱਚ, ਉਹਨੂੰ ਇਹ ਪੂਰਾ ਕਰ ਰਿਹਾ। ਸਾਡੇ ਪਿੰਡ ਦੇ ਜਿਹੜੇ ਬੱਚੇ ਨੇ ਜਾਂ ਆਸ-ਪਾਸ ਪਿੰਡਾਂ ਦੇ ਹੋਰ ਬੱਚੇ ਵੀ ਆ, ਉਹ ਵੀ ਭਰਤੀ ਫੌਜ ਦੇ ਵਿੱਚ ਭਰਤੀ ਹੋਏ ਨੇ, ਪੰਜਾਬ ਪੁਲਿਸ 'ਚ ਵੀ ਹੋਏ ਨੇ ਤੇ ਬੀਐਸਐਫ ਦੇ ਵਿੱਚ ਵੀ ਭਰਤੀ ਹੋਏ ਨੇ ਕਾਫੀ ਮੁੰਡੇ।
ਜੀ।
ਤੇ ਸਾਰਾ ਸਿਹਰਾ ਇਹ ਅਮਰੀਕ ਸਿਹਰਾ। ਤੇ ਬਾਕੀ ਜਿਹੜੀ ਇਹ ਜਿੰਮ ਦੀ ਅੱਜ ਸਾਨੂੰ ਚੇਅਰਮੈਨ ਚਰਨਜੀਤ ਸਿੰਘ ਅੱਕਾਂ ਵਾਲੀ, ਉਹਨਾਂ ਵੱਲੋਂ ਇਹ ਸਾਡੇ ਕਲੱਬ ਥਰੂ 5 ਲੱਖ ਦੀ ਜੋ ਜਿੰਮ ਦੀ ਮਤਲਬ ਕੀਮਤ ਬਣਦੀ ਇਹਦੀ ਅੱਜ, ਉਹ ਸਾਨੂੰ ਜਿੰਮ ਸਾਡੇ ਕਲੱਬ ਨੂੰ, ਸਾਡੇ ਪਿੰਡ ਨੂੰ ਤੇ ਇਸ ਗਰਾਊਂਡ ਨੂੰ ਭੇਟ ਕੀਤੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚੇਅਰਮੈਨ ਚਰਨਜੀਤ ਸਿੰਘ ਜੀ ਅੱਕਾਂ ਵਾਲੀ ਦਾ ਤੇ ਸਮੁੱਚੇ ਪਿੰਡ ਨੂੰ ਵਧਾਈ ਦਿੰਦੇ ਹਾਂ, ਤਾਂ ਕਿ ਜੋ ਆਪਣੇ ਮੁੰਡੇ ਆ ਗਰਾਊਂਡ ਨਾਲ ਜੁੜਨਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਇਸ ਕਰਕੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ।
ਅਮਰਿਤ ਜੀ, ਆਪਾਂ ਗੱਲ ਕਰ ਲਈਏ ਨਾ, ਜਿੰਮ ਦੇ ਵਿੱਚ ਜਾਂਦੇ ਆ ਕਾਫੀ ਬੱਚੇ ਜਿਹੜੇ ਪੇ ਵੀ ਕਰਦੇ ਆ ਉੱਥੇ, ਠੀਕ ਹੈ, ਪੈਸੇ ਵੀ ਦਿੰਦੇ ਆ, ਤਾਂ ਇੱਥੇ ਜਿਹੜੀ ਸਾਰੀ ਸਹੂਲਤ ਹੈਗੀ ਹੈ ਜਿੰਮ ਦੇ ਵਿੱਚ?
ਹਾਂਜੀ, ਇਹ ਜਿਹੜੀ ਹੁਣ ਸਾਨੂੰ ਜਿੰਮ ਮਿਲੀ ਹੈ ਜੀ ਨਵੀਂ, ਇਹ ਮੰਨ ਕੇ ਚੱਲੋ ਪ੍ਰੋਪਰ ਜਿੰਮ ਹੈ, ਜਿੰਨੀ ਕੁ ਮੰਨ ਚਾਹੀਦੀ ਹੁੰਦੀ ਹੈ ਨੌਜਵਾਨਾਂ ਨੂੰ, ਪ੍ਰੋਪਰ ਉਹ ਜਿੰਮ ਕਿੱਟ ਮਿਲੀ ਹੈ ਸਾਨੂੰ ਸਾਰੀ। ਪਰ ਇਹਦੇ ਵਿੱਚ ਕੋਈ ਪੇ ਨਹੀਂ, ਕਿਉਂਕਿ ਇਹ ਸਰਕਾਰੀ ਜਿੰਮ ਹੈ। ਤੇ ਸਾਰੇ ਨੌਜਵਾਨਾਂ ਦਾ ਉਪਰਾਲਾ, ਜੇ ਇਹਨੂੰ ਸਾਂਭ ਲੈਣਗੇ ਤਾਂ ਮੰਨ ਕੇ ਚੱਲ ਹੋਰ ਵੀ ਸਮਾਨ ਮੰਨ ਗਾਹਾਂ ਤੋਂ ਅਸੀਂ ਗੌਰਮੈਂਟ ਤੋਂ ਮੰਨ ਮੰਗ ਰੱਖਾਂਗੇ ਵੀ ਕੋਈ ਜਿਹੜੀ ਕੋਈ ਘਾਟ ਵਾਧ ਇਹਦੇ ਵਿੱਚ, ਉਹ ਵੀ ਇਹਨਾਂ ਨੂੰ ਮੁਹੱਈਆ ਕਰਵਾ ਦਈਏ।
ਨਿਰਮਲ ਜੀ, ਤੁਸੀਂ ਗਰਾਊਂਡ ਨਾਲ ਜੁੜੇ ਹੋਏ ਹੋ ਨਾ, ਇੱਕ ਚੰਗੇ ਖਿਡਾਰੀ ਹੈਗੇ ਹੋ ਕਬੱਡੀ ਦੇ, ਤਾਂ ਇੱਕ ਬੱਚਿਆਂ ਵਾਸਤੇ ਜਿਹੜੀ ਜਿੰਮ ਮਿਲੀ ਹੈ ਅਮਰੀਕ ਬਾਈ ਦੇ, ਜਿਹੜਾ ਜਿਵੇਂ ਦੱਸਿਆ ਬਾਈ ਅੰਬੀ ਨੇ ਨਾ, ਬਹੁਤ ਵੱਡਾ ਉਪਰਾਲਾ ਹੈ ਤੇ ਤੁਸੀਂ ਵੀ ਬਹੁਤ ਵੱਡਾ ਇਹਦੇ 'ਚ ਯੋਗਦਾਨ ਪਾਇਆ। ਲੱਗਦਾ ਬੱਚੇ ਸਿੱਧੇ ਰਾਹ ਪੈਣਗੇ ਤੇ ਕਾਫੀ ਜਿਹੜੀ ਸਿਹਤ ਪੱਖੋਂ ਵੀ ਆਪਣੀ ਜ਼ਿੰਦਗੀ ਬਣਾਉਣਗੇ ਉਹ।
ਦੇਖੋ ਜਿਹੜੀ ਜੀ ਪਹਿਲਾਂ ਤਾਂ ਸਭ ਤੋਂ ਜਿਹੜੀ ਮੇਨ ਗੱਲ ਆ, ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਕਿਸੇ ਵਿਆਹ ਦੇ ਥਰੂ ਇਕੱਠੇ ਹੋਏ ਸੀ, ਮੇਰੇ ਨਾਲ ਅੰਬੀ ਵੀ ਸੀ ਤੇ ਉਹ ਸਾਡਾ ਪ੍ਰਧਾਨ ਸਾਹਿਬ ਸੀ, ਮੈਂ ਛੋਟੇ ਨਾਮ 'ਚ ਕਹਿ ਦਿੰਦਾ। ਚਲੋ ਉੱਥੇ ਵਿਆਹ ਦੇ ਵਿੱਚ ਅਸੀਂ ਹੋਏ ਤੇ ਨਵੇਂ ਨਵੇਂ ਜਿਹੜੇ ਅੱਜ ਸਰਪੰਚ ਸਾਹਿਬ ਬਣੇ ਆ ਸਾਡੇ, ਉਹ ਵੀ ਸਾਡੇ ਨਾਲ ਹੀ ਬੈਠੇ ਸੀ ਉਸੇ ਟੇਬਲ ਤੇ। ਉੱਥੋਂ ਅਸੀਂ ਜਿੰਮ ਦੀ ਮੰਨ ਲਓ ਵੀ ਸ਼ੁਰੂਆਤ ਹੋ ਗਈ, ਉਹ ਪਰਮਾਤਮਾ ਨੇ ਕਰਾਈ। ਦੂਜੀ ਗੱਲ, ਜਿਹੜੀ ਬੱਚੇ ਜੁੜ ਰਹੇ ਨੇ, ਤੁਸੀਂ ਕਹਿਣਾ ਵੀ ਬੱਚੇ ਜੁੜਨਗੇ, ਦੇਖੋ ਜੇ ਕੋਈ ਪਿੰਡ ਦੇ ਵਿੱਚ ਜਿਹੇ ਜਿਹੀ ਲਾਈਨ ਚੱਲੂਗੀ ਉਹਦੇ ਨਾਲ ਨਾ ਵਾਲੇ, ਜੇ ਹੁਣ ਬੱਚੇ ਕਲਾਸ ਦੇ ਵਿੱਚ 60-70 ਆਪਾਂ ਪੜ੍ਹਦੇ ਰਹੇ ਹਾਂ, ਉਹਨਾਂ ਦੇ ਵਿੱਚੋਂ ਤਿੰਨ ਕੁ ਬੱਚੇ ਕਾਮਯਾਬ ਹੁੰਦੇ ਹੁੰਦੇ ਆ। ਜੇ ਮੈਂ ਕਹਿਣਾ ਵੀ ਇਹਦੇ ਵਿੱਚੋਂ ਦੋ ਵੀ ਬੱਚੇ ਚੰਗੀ ਲਾਈਨ ਤੇ ਲੱਗ ਜਾਣ ਤਾਂ ਪਿੰਡ ਲਈ ਬਹੁਤ ਚੰਗਾ ਹੁੰਦਾ।
ਤਾਂ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ? ਉਹਨਾਂ ਨੇ ਐਡੀ ਵੱਡੀ ਜਿਹੜੀ ਸਹੂਲਤ ਪਿੰਡ 'ਚ ਆਈ ਹੈ, ਤਾਂ ਲੱਗਦਾ ਆਲੇ ਦੁਆਲੇ ਲੋਕਾਂ ਦੇ ਜਿਹੜੇ ਪਿੰਡ ਨੇ, ਜਿਵੇਂ ਜੋਗਾ, ਰੱਲਾ, ਆਪਣਾ ਹੋਰ ਰੱੜ ਚੋ ਆ ਜਾਂਦਾ ਨਾ, ਤਾਂ ਬੱਚੇ ਇੱਥੇ ਆਉਣ ਤਾਂ ਜੋ ਬਿਲਕੁਲ ਫ੍ਰੀ ਦੇ ਵਿੱਚ ਜਿਹੜੀ ਸਹੂਲਤ ਲੈ ਸਕਣ।
ਹਾਂ ਬਿਲਕੁਲ ਜੀ, ਇਹ ਬਹੁਤ ਵਧੀਆ ਨਾ, ਜਿਵੇਂ ਹੁਣ ਨਵੇਂ ਡਿਜੀਟਲ ਤੌਰ ਤੇ ਜਿੰਮ ਆਈ ਹੋਈ ਹੈ। ਪਹਿਲਾਂ ਜਿਹੜੀਆਂ ਉਹ ਜਿੰਮ ਸੀ ਉਹ ਨਾਰਮਲ ਸੀ ਸਾਡੇ ਕੋਲ, ਹੁਣ ਤਾਂ ਇਹਦੇ ਵਿੱਚ ਬਹੁਤ ਟੈਕਨੀਕਲ ਮਤਲਬ ਕਿ ਵੀ ਜਿੰਮ ਲਾਉਣ ਵਾਸਤੇ ਮਸ਼ੀਨਾਂ ਨੇ ਸਾਡੇ ਕੋਲੇ ਤੇ ਉਹ ਇੱਥੇ ਆ ਸਕਦੇ ਆ ਤੇ ਕੋਈ ਇਹਦਾ ਰੈਂਟ ਨਹੀਂ ਹੈਗਾ। ਜੇ ਰੱਖਿਆ ਵੀ ਤਾਂ ਕੁਛ ਕੁ ਉਹਦਾ ਮੰਨ ਲਓ ਵੀ ਜਾਂ 50 ਰੁਪਏ ਜਾਂ 100 ਰੁਪਏ, ਉਹ ਵੀ ਜਿਹੜੀ ਕਮੇਟੀ ਫੈਸਲਾ ਕਰੂਗੀ ਉਹਨਾਂ ਕੁ ਰੱਖਿਆ ਜਾਊ। ਬਹੁਤ ਵਧੀਆ, ਨਸ਼ਾ ਤੋਂ ਬਚ ਸਕਦੇ ਆ। ਤੇ ਜਿਹੜੇ ਹੁਣ ਜਿੰਮਾਂ ਦੇ ਵਿੱਚ ਜਿੱਥੇ 1000 ਰੁਪਏ ਪ੍ਰੋਪਰ ਬੰਦਾ ਦਿੰਦਾ, ਤਾਂ ਇੱਥੇ 50 ਕੁ ਰੁਪਏ ਨਾਲ ਵੀ ਸਰ ਸਕਦਾ। ਸ਼ਾਇਦ ਹੋ ਸਕਦਾ ਵੀ ਨਾ ਵੀ ਰੱਖਣ ਤੇ ਜਾਂ 50 ਕੁ ਰੁਪਏ ਉਹਦਾ ਰੈਂਟ ਰੱਖਿਆ ਸਕਦਾ।
ਤਾਂ ਕੋਈ ਜ਼ਿਆਦਾ ਵੀ ਹੈ ਨਹੀਂ, ਆਪਾਂ ਕਹਿ ਦਈਏ ਜ਼ਿਆਦਾ ਵੀ ਹੈ ਨਹੀਂ ਨਾ।
ਹਾਂਜੀ।